ਜਿਹੜੀ ਵਿਰਾਸਤ ਹੈ, ਉਹ ਇੱਕ ਪ੍ਰਾਈਡ ਵੀ ਹੈ ਤੇ ਰਿਸਪੌਂਸਿਬਿਲਟੀ ਵੀ ਹੈ। ਸਰਦਾਰ ਤੇਜਾ ਸਿੰਘ ਸਮੁੰਦਰੀ 1926 ਚ ਲਾਹੌਰ ਜੇਲ੍ਹ 'ਚ ਸ਼ਹੀਦ ਹੋਏ ਤੇ ਉਹਨਾਂ ਦਾ ਐਸਜੀਪੀਸੀ ਬਣਾਉਣ 'ਚ, ਜਿਹਨੂੰ ਆਪਾਂ ਡੈਮੋਕ੍ਰੇਟਾਈਜੇਸ਼ਨਸ ਆਫ ਸਿੱਖ ਗੁਰਦੁਆਰਾਸ ਕਹਿੰਦੇ ਆ, ਉਹਨਾਂ ਦਾ ਉਹਦੇ 'ਚ ਬਹੁਤ ਅਹਿਮ ਰੋਲ ਸੀਗਾ। ਔਰ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ ਕਿ ਐਸਜੀਪੀਸੀ ਇੱਕ ਬੜੀ ਪ੍ਰੋਗਰੈਸਿਵ ਆਰਗੇਨਾਈਜੇਸ਼ਨ ਸੀਗੀ ਉਦੋਂ। ਜਦੋਂ ਪਹਿਲੀ ਐਸਜੀਪੀਸੀ ਦੀ ਇਲੈਕਸ਼ਨ ਹੋਈ 1926 ਚ ਇਹਨਾਂ ਦੀ ਸ਼ਹਾਦਤ ਤੋਂ ਬਾਅਦ, ਤੇ ਵਰਲਡ ਵਾਈਡ ਪਹਿਲੀ ਵਾਰੀ ਆਪਣੀ ਭੈਣਾਂ ਨੂੰ ਵੋਟਿੰਗ ਬ੍ਰਿਟਨ ਦੀ ਪਾਰਲੀਮੈਂਟ ਨੇ ਬ੍ਰਿਟਿਸ਼ ਲੇਡੀਜ਼ ਲਈ 1927 ਚ ਪਾਸ ਕੀਤਾ।
ਵੋਟਿੰਗ ਦਾ ਅਧਿਕਾਰ ਮਿਲਿਆ।
ਬਿਲਕੁਲ। ਮੈਂ ਇਸ ਲਈ ਮੈਂਸ਼ਨ ਕੀਤਾ ਕਿ ਸਾਨੂੰ ਆਪਣੀ ਵਿਰਾਸਤ ਦਾ ਵੀ ਪੂਰਾ ਗਿਆਨ। ਬਿਲਕੁਲ। ਸਰਦਾਰ ਤੇਜਾ ਸਿੰਘ ਸਮੁੰਦਰੀ ਮਾਝੇ ਨਾਲ ਬਹੁਤ ਕਨੈਕਟਡ ਸੀਗੇ ਔਰ ਕਈ ਮੋਰਚੇ ਉਹਨਾਂ ਨੇ ਇੱਥੇ ਵੀ ਲੀਡ ਕੀਤੇ, ਬਾਹਰ ਵੀ ਕੀਤੇ, ਨਾਭੇ, ਆਪਣਾ ਦਿੱਲੀ 'ਚ, ਰਕਾਬਗੰਜ ਵਾਲਾ। ਉਹ ਟਾਈਮ ਫਰੀਡਮ ਮੂਵਮੈਂਟ ਦਾ ਤੇ ਗੁਰਦੁਆਰਾ ਰਿਫਾਰਮ ਮੂਵਮੈਂਟ ਦਾ ਇਕੱਠਾ ਸੀਗਾ। ਬਿਲਕੁਲ। ਤੇ ਇੱਕ ਹੋਰ ਉਹਨਾਂ ਦੀ ਲੈਗੇਸੀ ਜਿਹੜੀ ਬਹੁਤ ਜ਼ਿਆਦਾ ਜਾਣੀ ਨਹੀਂ ਜਾਂਦੀ, ਬਟ ਤੁਸੀਂ ਮੈਂਸ਼ਨ ਕੀਤਾ, ਉਹ ਐਜੂਕੇਸ਼ਨ 'ਚ ਵੀ ਸੀਗੀ। ਆਪ ਸਿਰਫ 6ਵੀਂ ਕਲਾਸ ਪਾਸ ਸੀਗੇ, ਲੇਕਿਨ ਉਹਨਾਂ ਨੇ ਚਾਰ ਸਕੂਲ ਖੋਲ੍ਹੇ। ਦੋ ਸਕੂਲ ਸਰਹਾਲੀ 'ਚ ਹਾਲੇ ਵੀ ਹੈਗੇ ਨੇ, ਉਹਨਾਂ 'ਚੋਂ ਇੱਕ ਸਕੂਲ ਕੁੜੀਆਂ ਦਾ ਸਕੂਲ ਸੀਗਾ। ਦੋ ਸਕੂਲ ਸਮੁੰਦਰੀ ਤਹਿਸੀਲ 'ਚ, ਜਿੱਥੇ ਮਾਸਟਰ ਤਾਰਾ ਸਿੰਘ ਨੇ ਆਪਣਾ ਕੈਰੀਅਰ ਸ਼ੁਰੂ ਕੀਤਾ। ਬਿਲਕੁਲ। ਤੇ ਉਹ ਲੈਗੇਸੀ ਅੱਗੇ ਕੰਟੀਨਿਊ ਹੋਈ। ਮੇਰੇ ਫਾਦਰ ਸਰਦਾਰ ਬਿਸ਼ਨ ਸਿੰਘ ਸਮੁੰਦਰੀ ਸਰਹਾਲੀ ਵਾਲੇ ਸਕੂਲ 'ਚ ਪੜ੍ਹੇ। ਤੇ ਉਹਦੇ ਬਾਅਦ ਉਹ ਇੱਕ ਐਗਰੀਕਲਚਰ ਸਾਇੰਟਿਸਟ ਬਣੇ, ਪ੍ਰੋਫੈਸਰ ਬਣੇ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ 'ਚ ਸੀਗੇ। ਫਿਰ ਖਾਲਸਾ ਕਾਲਜ ਅੰਮ੍ਰਿਤਸਰ ਦੇ ਪ੍ਰਿੰਸੀਪਲ ਬਣੇ, ਇੱਕ ਬੜੇ ਲੈਜੈਂਡਰੀ ਪ੍ਰਿੰਸੀਪਲ ਸੀਗੇ। ਤੇ ਜਦੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ 1969 ਚ ਐਸਟੈਬਲਿਸ਼ ਹੋਈ, ਉਹ ਫਾਊਂਡਰ ਵਾਈਸ ਚਾਂਸਲਰ ਸੀ।
ਪਹਿਲੇ ਵੀ ਸੀ।
ਹਾਂਜੀ। ਇਸ ਏਰੀਆ 'ਚ, ਖਾਸ ਤੌਰ ਤੇ ਬਾਰਡਰ ਏਰੀਆਜ਼ 'ਚ, ਐਜੂਕੇਸ਼ਨ 'ਚ ਬਹੁਤ ਪ੍ਰਮੁੱਖ ਰੋਲ ਰਿਹਾ ਉਹਨਾਂ ਦਾ। ਔਰ ਜਿਹੜੀ ਪੋਸਟ ਗ੍ਰੈਜੂਏਸ਼ਨ ਇਸ ਏਰੀਆ 'ਚ ਆਈ ਹੈ, ਉਹਦੇ 'ਚ ਉਹਨਾਂ ਦਾ ਬਹੁਤ ਵੱਡਾ ਹੱਥ ਹੈ। ਇੱਕ ਬੜੀ ਇੰਟਰਸਟਿੰਗ ਗੱਲ ਹੈ, ਅਗਰ ਤੁਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਫਾਊਂਡੇਸ਼ਨ ਹਿਸਟਰੀ ਪੜ੍ਹੋ ਤੇ ਉੱਥੋਂ ਮਲਟੀ ਡਿਸਪਲਿਨਰੀ ਡਿਪਾਰਟਮੈਂਟਸ ਖੋਲ੍ਹੇ ਗਏ ਸੀ ਉਦੋਂ। Okay. School of Life Sciences, School of Social Studies, ਇਸ ਤਰ੍ਹਾਂ। ਓਕੇ। ਉਹ ਸੋਚ ਬਹੁਤ ਅੱਗੇ ਸੀਗੀ। ਮੇਰੇ ਮਦਰ ਵੀ ਐਜੂਕੇਸ਼ਨ ਨਾਲ ਬੜੇ ਸੰਬੰਧਿਤ ਰਹੇ ਨੇ। ਜੀ। ਉਹ ਇੱਥੋਂ ਦਿਹਾਤ ਅੰਮ੍ਰਿਤਸਰ ਤੋਂ ਆਉਂਦੇ ਸੀ। ਓਕੇ। ਲੇਕਿਨ ਅਮਰੀਕਾ ਜਾ ਕੇ ਉਹਨਾਂ ਨੇ ਆਪਣੀ ਡਾਕਟਰੇਟ ਕੀਤੀ ਐਜੂਕੇਸ਼ਨ 'ਚ।
ਮਾਤਾ ਜਗਜੀਤ ਕੌਰ ਸੀ ਉਹਨਾਂ?
ਜਗਜੀਤ ਕੌਰ ਸੰਧੂ। ਤੇ 2 ਸਾਲਾਂ 'ਚ। ਅੱਜ ਵੀ ਇੰਪੋਸੀਬਲ ਹੈ ਕਿਸੇ ਨੂੰ 2 ਸਾਲ 'ਚ PhD ਕਰਨਾ।
ਇੱਥੇ ਉਹ ਜੀਓਗ੍ਰਾਫੀ ਪੜ੍ਹਾਉਂਦੇ ਸੀ?
ਹਾਂਜੀ, ਉਹਦੇ ਬਾਅਦ ਉਹ ਫਿਰ ਵਾਪਸ ਆਏ ਤੇ ਕਿਉਂਕਿ ਸਰਦਾਰ ਬਿਸ਼ਨ ਸਿੰਘ ਸਮੁੰਦਰੀ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਐਜੂਕੇਸ਼ਨ ਡਿਪਾਰਟਮੈਂਟ ਨਹੀਂ ਖੋਲ੍ਹਿਆ, ਕਿਉਂਕਿ ਉਸ ਟਾਈਮ ਤੇ ਇਹ ਲੀਡਿੰਗ ਕੈਂਡੀਡੇਟ ਹੁੰਦੇ ਪ੍ਰੋਫੈਸਰ ਬਣਨ ਲਈ।
ਠੀਕ ਆ।
ਤੇ ਮੇਰੇ ਮਾਤਾ ਜੀ ਨੇ ਆ ਕੇ ਗਵਰਨਮੈਂਟ ਕਾਲਜ ਫਾਰ ਵੂਮਨ 'ਚ ਲੈਕਚਰਰ ਬਣੇ ਔਰ ਜੀਓਗ੍ਰਾਫੀ ਉੱਥੇ ਪੜ੍ਹਾਈ, ਕਿਉਂਕਿ ਜੀਓਗ੍ਰਾਫੀ ਦੀ ਵੀ ਉਹਨਾਂ ਨੇ ਮਾਸਟਰਸ ਕੀਤੀ ਹੋਈ ਸੀ। ਤੇ ਬਾਅਦ ਚ ਫਿਰ principal Government College for Women Amritsar ਪੜ੍ਹੇ।